ਵਿੱਚ ਪਹੁੰਚ ਗਈਆਂ ਨੇ ਫੇਰ ਉਹੀ ਟੀਮਾਂ। ਕਿਹੜੀਆਂ ਕਿਹੜੀਆਂ? ਇੱਕ ਪਾਸੇ ਆ ਸ਼ਾਹਕੋਟ ਔਰ ਦੂਸਰੇ ਪਾਸੇ ਆ ਸਰਹਾਲਾ ਰਣੂਆਂ। ਇਹਨਾਂ ਦੋਨੋਂ ਟੀਮਾਂ ਦੇ ਦੋ ਪਲੇਅਰ ਮੇਰੇ ਨਾਲ ਨੇ, ਖੁਸ਼ੀ ਦੁੱਗਾ ਤੇ ਨਾਲ ਹੀ ਦੁੱਲਾ ਬੱਗਾ ਪਿੰਡ। ਉਹਨਾਂ ਨਾਲ ਗੱਲਬਾਤ ਕਰਦੇ ਆ ਔਰ ਇੱਕ ਚੀਜ਼ ਮੈਂ ਇਹਨਾਂ ਤੋਂ ਕਲੀਅਰ ਕਰਨੀ ਚਾਹੂੰਗਾ। ਖੁਸ਼ੀ, ਦੁੱਲੇ, ਮੈਂ ਦੋਨੋਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਗੇਮ ਦੇ ਵਿੱਚ, ਪਹਿਲਾਂ ਵੀ ਮੈਂ ਤੁਹਾਨੂੰ ਪੁੱਛਿਆ ਸੀ ਕਿ ਗੇਮ ਦੇ ਵਿੱਚ ਦੇਖਿਆ ਕਿ ਤੁਸੀਂ ਬੜਾ ਹੀ ਇੱਕ ਦੂਜੇ ਦੇ ਨਾਲ ਜਿਹੜੀ ਹੈ ਜਿਵੇਂ ਖਹਿਬਾਜ਼ੀ ਨਜ਼ਰ ਆਉਂਦੀ ਹੈ, ਉਹ ਖਹਿਬਾਜ਼ੀ ਗਰਾਊਂਡ ਤੋਂ ਬਾਹਰ ਹੈ ਜਾਂ ਨਹੀਂ? ਪਹਿਲਾਂ ਖੁਸ਼ੀ ਤੁਸੀਂ।
ਨਹੀਂ ਜੀ, ਗਰਾਊਂਡ ਤੋਂ ਬਾਅਦ ਆ ਖੜੇ ਆ, ਅਸੀਂ ਇਕੱਠੇ ਹੀ ਖੜੇ ਆ, ਹਨਾ, ਤੇ ਉਹ ਗਰਾਊਂਡ 'ਚ ਹੀ ਆ। ਅਸੀਂ ਬਾਹਰ ਵੀ ਇੱਕੋ ਕਲੱਬਾਂ ਵੱਲੋਂ, ਇੰਟਰਨੈਸ਼ਨਲ ਵੱਲੋਂ ਖੇਡਦੇ ਆ ਦੋਏ, ਟੋਰਾਂਟੋ 'ਚ ਤੇ ਅਮਰੀਕਾ ਬੇ ਏਰੀਆ ਵੱਲੋਂ ਖੇਡਦੇ ਆ, ਹਨਾ, ਤੇ ਉਹ ਗਰਾਊਂਡ 'ਚ ਹੈਗੀ ਆ। ਗਰਾਊਂਡ 'ਚ ਪਤਾ ਕੀ ਹੈ ਜੀ, ਗਰਾਊਂਡ 'ਚ ਚੱਲੂਗੀ, ਲੋਕ ਦਰਸ਼ਕ ਸਾਨੂੰ ਦੇਖਣ ਆਉਂਦੇ, ਸਾਨੂੰ ਪਿਆਰ ਕਰਦੇ ਹਨਾ, ਪਰ ਦਰਸ਼ਕਾਂ ਨੂੰ ਵੀ ਚਾਹੁੰਦੇ ਆ ਵੀ ਹਾਂ, ਉਹਨੂੰ ਗਰਾਊਂਡ ਤੱਕ ਹੀ ਸੀਮਿਤ ਰੱਖੋ, ਹਨਾ। ਉਹ ਇਦਾਂ ਨਹੀਂ ਵੀ ਜਿੱਦਾਂ ਕਿ ਇਹ ਸਾਡੀ ਆਪਦੀ ਪਰਸਨਲ ਲਾਈਫ ਆ, ਪਰਸਨਲ ਲਾਈਫ 'ਚ ਸਾਡਾ ਕੁਝ ਨਹੀਂ, ਭਰਾ ਉਹ ਜਿੱਦਾਂ ਦੇ ਆਮ ਹੁੰਦੇ ਆ ਉਦਾਂ ਹੀ ਅਸੀਂ ਨਾਰਮਲ ਇਨਸਾਨ ਆ, ਵੀ ਸਾਡੀ ਇਹ ਪਰਸਨਲ ਲਾਈਫ ਆ, ਕਬੱਡੀ ਇੱਕ ਅਲੱਗ ਲਾਈਫ ਆ, ਉਹ ਗਰਾਊਂਡ ਗਰਾਊਂਡ ਤੱਕ ਸੀਮਿਤ ਰਹਿੰਦੀ ਆ ਜੀ, ਬਾਹਰ ਨਹੀਂ।
ਦੁੱਲੇ, ਤੁਹਾਡੇ ਕੋਈ ਮਨ 'ਚ ਖੁਸ਼ੀ ਪ੍ਰਤੀ ਕੋਈ ਖਟਾਸ ਤਾਂ ਨਹੀਂ?
ਨਹੀਂ ਭਾਜੀ, ਆਪਣੇ ਮਨ ਦੇ ਵਿੱਚ ਤਾਂ ਨਹੀਂ। ਗਰਾਊਂਡ ਦੇ ਵਿੱਚ ਥੋੜੀ ਨੋਕ ਝੋਕ ਹੁੰਦੀ ਆ, ਪਰ ਥੋੜੇ ਲੋਕੀ ਜਿਹੜੇ ਫੇਸਬੁੱਕ ਤੇ ਕਮੈਂਟ ਕਰਦੇ ਆ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਆਂਗੇ ਕਿ ਇਦਾਂ ਦੀਆਂ ਗਲਤ ਗੱਲਾਂ ਕਮੈਂਟ ਦੇ ਵਿੱਚ ਨਾ ਕਰਿਆ ਕਰੋ। ਜਿਹੜੇ ਫੈਨ ਹੁੰਦੇ ਆ, ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ। ਉਹਨਾਂ ਨੂੰ ਰਿਕੁਐਸਟ ਹੀ ਕਰਦੇ ਆ ਕਿ ਜੋ ਤੁਸੀਂ ਗੰਦ ਬਕਦੇ ਆ ਫੇਸਬੁੱਕ ਦੇ ਉੱਪਰ, ਇਹ ਥੋੜਾ ਬੰਦ ਹੋਣਾ ਚਾਹੀਦਾ। ਚਲੋ ਸਾਡੀ ਗਰਾਊਂਡ ਦੇ ਵਿੱਚ ਹੁੰਦੀ ਆ, ਚਲੋ ਇਹ ਵੀ ਐਕਸ਼ਨ ਕਰਦਾ, ਅਸੀਂ ਵੀ ਐਕਸ਼ਨ ਕਰਦੇ ਆ ਨਾ, ਪਰ ਲੋਕੀ ਥੋੜਾ ਜ਼ਿਆਦਾ ਓਵਰ ਐਕਟਿੰਗ ਕਰਦੇ ਆ ਫੇਸਬੁੱਕ ਤੇ, ਹਨਾ। ਇਹ ਗਲਤ ਗੱਲ ਹੈ। ਇਹਨਾਂ ਨੂੰ ਕਿ ਅਸੀਂ ਰਿਕੁਐਸਟ ਹੀ ਕਰਦੇ ਆ ਕਿ
ਕਬੱਡੀ ਨੂੰ ਪਿਆਰ ਕਰੋ ਨਾ, ਕਬੱਡੀ ਦੇ ਵਿੱਚ ਇਦਾਂ ਚੰਗਾ ਨਹੀਂ ਲੱਗਦਾ ਜੀ।
ਮੈਂ ਦਰਅਸਲ ਤੁਹਾਨੂੰ, ਦਰਅਸਲ ਖੁਸ਼ੀ, ਦੁੱਲੇ, ਤੁਹਾਨੂੰ ਦੋਨਾਂ ਨਾਲ ਇਕੱਠੇ ਗੱਲ ਕਰਨ ਦਾ ਮੇਰਾ ਇੱਕੋ ਇੱਕ ਮੰਤਵ ਇਹ ਹੈ ਕਿ ਜਿਹੜੇ ਕਬੱਡੀ ਦੇਖਣ ਵਾਲੇ ਆ ਨਾ, ਉਹ ਤੁਹਾਡੇ ਦੋਨਾਂ ਦੀਆਂ ਜਿਹੜੀਆਂ ਉਹ ਨੋਕ ਝੋਕ ਜਿਹੜੀ ਗਰਾਊਂਡ ਦੇ ਵਿੱਚ ਹੁੰਦੀ ਹੈ, ਉਹਨੂੰ ਬਾਹਰ ਵੀ ਰੱਖਦੇ ਨੇ। ਬਹੁਤ ਅਪਸ਼ਬਦ ਜਿਹੜੇ ਆ, ਉਹ ਤੁਹਾਡੇ ਫੈਨਸ ਕਹੀਏ ਜਾਂ ਉਹ ਹੈ ਫੈਨਸ ਜਾਂ ਨਹੀਂ?
ਫੈਨਸ ਲਈ ਉਹ ਗਲਤ ਗੱਲ ਆ ਨਾ ਜੀ। ਫੈਨਸ ਨੂੰ ਇਦਾਂ ਨਹੀਂ ਉਹ ਕਰਨਾ ਚਾਹੀਦਾ, ਉਹਨਾਂ ਨੂੰ ਕਬੱਡੀ ਨੂੰ ਪਿਆਰ ਕਰਨਾ ਚਾਹੀਦਾ। ਕੋਈ ਕਬੱਡੀ ਲਈ, ਕਬੱਡੀ ਨੂੰ ਉੱਪਰ ਲਿਜਾਣ ਵਾਲੀ ਕੋਈ ਚੀਜ਼ ਕਰੋ, ਨਾ ਕਿ ਕਬੱਡੀ ਨੂੰ ਮਾੜਾ ਚੰਗਾ ਬੋਲਣ ਵਾਲੀ ਕੋਈ ਇਦਾਂ ਦੀ ਚੀਜ਼ ਕਰੋ। ਅਸੀਂ 2013 ਤੋਂ ਜੀ ਇੰਗਲੈਂਡ ਪਹਿਲੀ ਵਾਰ ਗਏ ਸੀ ਦੁੱਲਾ ਜੀ, ਉਦੋਂ ਤੋਂ ਇਕੱਠੇ ਖੇਡ ਰਹੇ ਹਾਂ। ਉਦੋਂ ਬਾਅਦ ਚੱਲ ਸਬੱਬ ਬਣਿਆ, ਟੋਰਾਂਟੋ ਜੀ ਇਕੱਠੇ ਖੇਡੀ ਜਾਂਦੇ ਹਾਂ, ਵੈਨਕੂਵਰ ਵੀ ਖੇਡੇ, ਬੇ ਏਰੀਆ 'ਚ ਅਸੀਂ ਇਕੱਠੇ ਖੇਡ ਰਹੇ ਹਾਂ। ਤੇ ਇਹ ਤੇ ਇਦਾਂ ਗਰਾਊਂਡ ਦੇ ਵਿੱਚ ਹੈਗੀ ਆ। ਮੈਂ ਕਈ ਵਾਰ ਸੁਲਤਾਨ ਹੋਰਾਂ, ਲੁੱਦਰ ਹੋਰਾਂ ਨਾਲ ਵਿਰੁੱਧ ਵੀ ਖੇਡਿਆ, ਪਰ ਉਹ ਗਰਾਊਂਡ 'ਚ ਹੈਗਾ, ਗਰਾਊਂਡ 'ਚ ਚੱਲਦਾ ਜੀ। ਉਹ ਸਾਨੂੰ ਜੇ ਅਸੀਂ ਦੰਦ ਕੱਢੀ ਜਾ, ਮੈਂ ਗਰਾਊਂਡ 'ਚ ਕੋਈ ਨਹੀਂ ਦੇਖਣ ਆਊਗਾ। ਅਸੀਂ ਗੇਮ ਕਰਦੇ ਆ, ਗੇਮ ਖੇਡਦੇ ਆ ਨਾ, ਹਰੇਕ ਗੇਮ ਹੀ ਆ, ਇਕੱਲੀ ਕਬੱਡੀ ਤੱਕ ਹੀ ਨਾ ਦੇਖੋ ਤੁਸੀਂ, ਕੋਈ ਵੀ ਮਰਜ਼ੀ ਗੇਮ ਚੱਕ ਕੇ ਦੇਖੋ, ਉਹਦੇ ਵਿੱਚ ਗੇਮ ਦੇ ਵਿੱਚ ਨੋਕ ਝੋਕ ਹੁੰਦੀ ਆ, ਪਰ ਬਾਹਰ ਸਾਡੀ ਪਰਸਨਲ ਲਾਈਫ ਆ, ਪਰਸਨਲ ਲਾਈਫ 'ਚ ਕੋਈ ਇਦਾਂ ਦਾ ਨਹੀਂ ਆ।
ਇੱਕ ਸਵਾਲ ਹੋਰ ਦੁੱਲੇ ਤੁਹਾਡੇ ਲਈ, ਜਿਹੜੀ ਉਹ ਤੁਹਾਡੇ ਨਾਲ ਇੱਕ ਘਟਨਾ ਹੋਈ ਹੈ, ਜਿਹੜੀ ਪਿਛਲੇ ਦਿਨੀ ਜਿਹੜੀ ਕੁਝ ਗੋਲੀ ਚੱਲੀ ਹੈਗੀ ਹੈ, ਉਹਦੇ 'ਚ ਕੋਈ ਖੁਸ਼ੀ ਦੀ ਇਨਵੋਲਵਮੈਂਟ ਹੈ? ਤੁਸੀਂ ਦੱਸੋ।
ਇਹਦਾ ਭਾਜੀ ਰੱਬ ਜਾਣਦਾ ਭਾਜੀ, ਹੁਣ ਬਾਕੀ ਆਪਾਂ ਕਹਿ ਨਹੀਂ ਸਕਦੇ।
ਤੁਸੀਂ ਇਸ ਚੀਜ਼ ਨੂੰ ਕੀ ਕਹਿਣਾ?
ਮੈਂ ਸੋਚਦਾ ਨਹੀਂ ਭਾਈ ਇਸ ਚੀਜ਼ ਨੂੰ, ਉਹਦਾ ਸਾਡੇ ਗਰਾਊਂਡ ਦੇ ਵਿੱਚ ਹੁੰਦਾ, ਬਾਕੀ Then ਜਿਹੜੇ ਅਫਵਾਹਾਂ ਫੈਲਾ ਰਹੇ ਆ ਕਿ ਇੱਦਾਂ ਇੱਦਾਂ ਕਰਕੇ ਹਨਾ, ਕਿ ਇੱਦਾਂ ਦੀ ਕੋਈ ਗੱਲਬਾਤ ਲੱਗਦੀ ਨਹੀਂ। ਬਾਕੀ ਦੇਖਦੇ ਆ ਅਨੁਸ਼ਾਸਨ ਕੀ ਕਰਦਾ ਬਾਕੀ।
ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਇਹ ਸਾਡੀ ਪਰਸਨਲ ਲਾਈਫ ਆ ਨਾ, ਇਹਦੇ ਵੀ ਫੈਮਿਲੀ ਵਾਲਾ, ਮੈਂ ਵੀ ਫੈਮਿਲੀ ਵਾਲਾ। ਜੇ ਅੱਜ ਮੈਂ ਇਹਦੇ ਨਾਲ ਕੋਈ ਮਾੜਾ ਕਰੂੰਗਾ ਤਾਂ ਮੇਰੇ ਨਾਲ ਵੀ ਕੱਲ ਨੂੰ ਮਾੜਾ ਹੋ ਸਕਦਾ। ਤੇ ਇਦਾਂ ਦਾ ਸਾਡੇ 'ਚ ਕੁਝ ਨਹੀਂ, ਨਾ ਹੀ ਅਸੀਂ ਇੱਥੇ ਕਬੱਡੀ ਖੇਡਣ ਵਾਲੇ ਆ, ਅਸੀਂ ਇਦਾਂ ਦੇ ਕੰਮ ਕਰਨ ਵਾਲੇ ਥੋੜੂ ਆ। ਤੇ ਬਾਕੀ ਬਾਤ ਅਸੀਂ ਹਮੇਸ਼ਾ ਇਕੱਲੇ ਰਹਿੰਦੇ ਆ, ਇਹ ਵੀ ਇਕੱਲਾ ਖੇਡਣ ਆਉਂਦਾ, ਮੈਂ ਵੀ ਹਮੇਸ਼ਾ ਇਕੱਲਾ ਆਉਂਦਾ, ਚਮਕੌਰ ਨਾਲ ਆਉਂਦਾ। ਤੇ ਇਦਾਂ ਦਾ ਫਿਰ ਸਾਨੂੰ ਤਾਂ ਜੀ ਕਬੱਡੀ ਨਹੀਂ ਖੇਡੀ ਜਾਣੀ ਸਾਡੇ ਤੋਂ ਜੀ।
ਦੁੱਲੇ, ਖੁਸ਼ੀ, ਮੈਂ ਚਾਹੂੰਗਾ ਕਿ ਤੁਸੀਂ ਦੋਨੋਂ ਆਪਣੇ ਫੈਨਸ ਨੂੰ ਔਰ ਦੇਖਣ ਵਾਲਿਆਂ ਨੂੰ ਹੱਥ ਮਿਲਾ ਕੇ ਉਹ ਚੀਜ਼ ਕਲੀਅਰ ਕਰ ਦਿਓ ਕਿ ਤੁਸੀਂ ਜਿਹੜਾ ਗਰਾਊਂਡ ਦੇ ਵਿੱਚ ਹੀ ਜਿਹੜੀ ਉਹ ਚੀਜ਼ ਦਿਖਾਉਣੇ ਹੋ, ਪਰ ਉਦਾਂ ਤੁਸੀਂ ਇਸ ਤਰ੍ਹਾਂ ਦਾ ਕੁਝ ਨਹੀਂ। ਤੁਸੀਂ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। Thank you very much. ਇਸ ਚੀਜ਼ ਨੂੰ ਕਲੀਅਰ ਕਰਨ ਲਈ ਖੁਸ਼ੀ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਮੈਚ।